Hoshiarpur ਮਸਲਾ ਜਿਹੜਾ ਚੱਲਦਾ ਪਿਆ ਸੀਗਾ ਨਾ ਕਿ ਪ੍ਰਸ਼ਾਸਨ ਉੱਥੇ ਐਸਐਸਪੀ ਸਾਹਿਬ ਆਏ ਸੀਗੇ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜੇ ਮੈਂ ਤੁਸੀਂ ਸ਼ਹਿਰ ਬੰਦ ਕਰਦੇ ਆ ਤੇ ਮੈਂ ਦੋਨੇ ਪਾਸੇ ਮੇਰਾ ਪ੍ਰਸ਼ਾਸਨ ਜਿਹੜਾ ਉਹ ਡਬਲ ਮਾਈਂਡ ਰਹਿਣਾ ਆ, ਬਈ ਜੇ ਤੁਸੀਂ ਸ਼ਹਿਰ ਦੇ ਵਿੱਚ ਘੁੰਮਦੇ ਆ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਭੰਨ ਤੋੜ ਨਾ ਹੋ ਜਾਵੇ, ਕੋਈ ਤੁਹਾਡੇ ਨਾਲ ਲੜੇ ਨਾ, ਤੇ ਮੈਨੂੰ ਅੱਧੀ ਟੀਮ ਜਿਹੜੀ ਉਹ ਤੁਹਾਡੇ ਨਾਲ ਲਾਣੀ ਪੈਣੀ ਆ ਤੇ ਅੱਧੀ ਟੀਮ ਮੈਂ ਜਿਹੜੀ ਉਹ ਵਰਕ 'ਚ ਭੇਜੂੰਗਾ।
ਠੀਕ ਹੈ ਸਰ।
ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਹੋਰ ਟਾਈਮ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਕਿ ਅਸੀਂ ਮੰਗਲਵਾਰ ਦੇ ਮੰਗਲਵਾਰ ਤੱਕ ਜਿਹੜਾ ਅਸੀਂ ਉਹ ਸਾਰੇ ਬੰਦੇ ਫੜ ਲਵਾਂਗੇ।
ਤੇ ਸਰ, ਜਿਹੜਾ ਹੁਣ ਮੰਗਲਵਾਰ ਤੱਕ ਜਿਹੜਾ ਟਾਈਮ ਲਿਆ, ਜੇਕਰ ਮੰਗਲਵਾਰ ਤੱਕ ਨਹੀਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜਾ ਕੀ ਸਟੈਪ ਹੋਵੇਗਾ ਦਲਿਤ ਜਥੇਬੰਦੀਆਂ ਦਾ?
ਭਾਜੀ ਜੇ ਮੰਗਲਵਾਰ ਤੱਕ ਨਹੀਂ ਕੋਈ ਇਹ ਕਰਦੇ ਐਕਸ਼ਨ ਲੈਂਦੇ ਤੇ ਭਾਜੀ ਫਿਰ ਆਪਣਾ ਜਿਹੜਾ ਪੂਰਾ Hoshiarpur ਬੰਦ ਔਰ ਪ੍ਰਭਾਤ ਚੌਂਕ ਦੇ ਵਿੱਚ ਪੱਕਾ ਜਿਹੜਾ ਟੈਂਟ ਲਾ ਕੇ ਧਰਨਾ ਲੱਗੂਗਾ।
ਤੇ ਜਿਹੜੇ ਸਰ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਕਿ ਨਹੀਂ ਕੀਤਾ ਗਿਆ?
ਨਹੀਂ ਨਹੀਂ, ਹਲੇ ਉਹਨਾਂ ਦਾ ਸੰਸਕਾਰ ਨਹੀਂ ਕੀਤਾ। ਦੇਖੋ, ਉਹ ਇੱਕ ਸਮਾਜ ਦਾ ਬਹੁਤ ਹੀ ਵੱਡਾ ਯੋਧਾ ਸੀਗਾ ਔਰ ਰਵਿਦਾਸੀਆ ਸਮਾਜ ਔਰ ਬਾਲਮੀਕੀਆ ਸਮਾਜ ਨੂੰ ਸੇਧ ਦੇਣ ਵਾਲਾ ਸੀਗਾ, ਪਰ ਜਿਹੜਾ ਇਹ ਕੰਮ ਜਿਹੜਾ ਇਹ ਕੰਮ ਕੀਤਾ ਆ ਇਹ ਬਹੁਤ ਗਲਤ ਹੋਇਆ। ਜੋ ਆਪਾਂ ਕਹੀਏ ਕਿ ਅੱਜ ਇੱਕ ਸਮਾਜ ਦਾ ਥੰਮ ਡਿੱਗਿਆ, ਰਵਿਦਾਸੀਆ ਸਮਾਜ ਦਾ, ਬਹੁਜਨ ਦਾ ਥੰਮ ਡਿੱਗਿਆ।
ਠੀਕ ਹੈ ਸਰ। ਠੀਕ ਹੈ ਸਰ।
ਉਸ ਇਨਸਾਨ ਨੇ ਕਦੀ ਵੀ ਜਿਹੜਾ ਆ ਕਿਸੇ ਦਾ ਬੁਰਾ ਨਹੀਂ ਕੀਤਾ। ਮੈਂ ਇੱਕ ਦਿਨ ਆਪਣੀ ਬੀਤੀ ਦੱਸਣ ਲੱਗਾ ਕਿ ਮੈਂ ਉਹਨਾਂ ਕੋਲ ਬੈਠਾ ਸੀਗਾ ਕਿ ਦੋ ਤਿੰਨ ਬੇਟੀਆਂ ਆਈਆਂ ਬੱਚੀਆਂ, ਤੇ ਉਹ ਸ਼ਾਇਦ ਕਿਸੇ ਇੱਧਰ ਟਾਂਡੇ ਵਾਲ ਕੋਈ ਦਸੂਹੇ ਚ ਕਾਲਜ ਆ ਕੋਈ, ਉੱਥੇ ਪੜ੍ਹਦੀਆਂ ਸੀਗੀਆਂ। ਉਹ ਦੋ ਬੇਟੀਆਂ, ਚਲੋ ਮੈਂ ਆਪਾਂ ਬਰਾਦਰੀ ਦਾ ਨਾਂ ਨਹੀਂ ਲੈਣਾ, ਜਨਰਲ ਕੈਟਾਗਰੀ ਦੀਆਂ ਸੀਗੀਆਂ।
ਠੀਕ ਹੈ ਸਰ।
ਤੇ ਉਹਨਾਂ ਨੇ ਭਾਜੀ ਨੇ ਪੁੱਛਿਆ ਕਿ ਤੁਸੀਂ ਜਿਹੜੀ ਤੁਹਾਡੀ ਫੀਸ ਆ ਵੀ ਕਿੰਨੀ ਕਿੰਨੀ ਆ, ਉਹ ਕਹਿੰਦੀ ਸਾਡੀ ਨੌ ਨੌ ਹਜ਼ਾਰ ਫੀਸ ਆ, ਵੀ ਸਾਡੇ ਕੋਲ ਹਜ਼ਾਰ ਰੁਪਇਆ ਹੈਗਾ, ਵੀ ਕੋਈ ਦਸ ਹਜ਼ਾਰ ਕੋਈ ਕਿੰਨੀ ਹੋਊਗੀ ਪਤਾ ਨਹੀਂ ਮੈਨੂੰ, ਬਈ ਵੀ ਸਾਡੀ ਨੌ ਨੌ ਹਜ਼ਾਰ ਆ।
ਠੀਕ ਹੈ ਸਰ।
ਭਾਜੀ ਨੇ ਦੇਖੋ ਉਹਨਾਂ ਨੂੰ ਇੱਕ ਨਹੀਂ ਪੁੱਛਿਆ, ਦੋ ਨਹੀਂ ਪੁੱਛਿਆ, ਉਹਨੇ ਸਿਰਫ ਇਹ ਕਿਹਾ ਕਿ ਤੁਸੀਂ ਮੈਨੂੰ ਆਪਣੀ ਜਿਹੜੀ ਰਸੀਦ ਦਿਖਾ ਦਿਓ, ਫੀਸ ਦੀ ਰਸੀਦ। ਜਦੋਂ ਉਹਨੇ ਰਸੀਦ ਦੇਖੀ ਤੇ ਉਹਨਾਂ ਨੇ ਕੀਤਾ ਆਪਣੇ ਜੇਬ ਚੋਂ ਤੀਹ ਹਜ਼ਾਰ ਰੁਪਇਆ ਕੱਢਿਆ, ਏਦਾਂ ਹੀ ਫੜਾਤਾ ਬੱਚਿਆਂ ਨੂੰ। ਉਹ ਯਾਰ ਜਿਹੜਾ ਬੱਚਾ ਇਨਸਾਨ ਐਜੂਕੇਸ਼ਨ ਲਈ ਪ੍ਰੇਰਿਤ ਕਰਦਾ ਬੱਚਿਆਂ ਨੂੰ, ਨਸ਼ਿਆਂ ਤੋਂ ਇਹ ਵਿਰੋਧ ਚੱਲਦਾ ਪਿਆ, ਉਸ ਇਨਸਾਨ ਨੂੰ ਯਾਰ ਇੱਕ ਮਾਰ ਕੇ ਇਸ ਬੇਵਕੂਫਾਂ ਨੇ ਬਹੁਤ ਵੱਡਾ ਗਲਤ ਕੀਤਾ।
ਠੀਕ ਹੈ।
ਇਹਦੀ ਭਰਪਾਈ ਜਿਹੜੀ ਆ ਉਹ ਕਰਨੀ ਪਊਗੀ ਔਰ ਇਹ ਕਰਕੇ ਹੀ ਰਹਿਣੀ ਪੈਣੀ। ਔਰ ਦੂਸਰੀ ਗੱਲ ਇਹ ਕਿ ਪ੍ਰਸ਼ਾਸਨ ਦਾ ਪੂਰਾ ਜਿਹੜਾ ਸਹਿਯੋਗ ਆ ਸਾਡੇ ਨਾਲ ਔਰ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਆ। ਪ੍ਰਸ਼ਾਸਨ ਨੇ ਕਿਸੇ ਪਾਸੇ ਕੋਈ ਕਮੀ ਨਹੀਂ ਛੱਡੀ ਔਰ ਉਹ ਆਪਣੇ ਆਪ ਦੇ ਵਿੱਚ ਨਾ ਯਾਨੀ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਉਹ ਪੰਦਰਾਂ ਵੀਹ ਟੀਮਾਂ ਜਿਹੜੀਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਆ ਪੂਰੇ ਸ਼ਹਿਰ ਦੇ ਵਿੱਚ ਔਰ ਪੂਰੇ ਪੰਜਾਬ 'ਚ।
ਤੇ ਸਰ, ਜਿਹੜਾ ਜਿਹੜੀਆਂ ਗੋਲੀਆਂ ਚਲਾਈਆਂ, ਉਹ ਕਿੰਨੇ ਕੁ ਨੌਜਵਾਨ ਸੀਗੇ ਜਿਨ੍ਹਾਂ ਨੇ ਜੀ ਜਿਹੜੇ ਗੋਲੀ ਕਾਂਡ ਦੇ ਵਿੱਚ ਜਿਹੜੇ ਸੰਬੰਧਿਤ ਆ ਨਾਲ?
ਇਹ ਤਿੰਨ ਜਣੇ ਸੀਗੇ, ਤਿੰਨ ਜਣੇ।
ਤੇ ਉਹਨਾਂ ਵਿੱਚੋਂ ਅਰੈਸਟ ਕਿੰਨੇ ਕੀਤੇ ਗਏ ਆ ਜੀ?
ਇਹਨਾਂ ਚੋਂ ਇੱਕ ਅਰੈਸਟ ਕੀਤਾ ਗਿਆ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣ ਲੱਗਾ ਕਿੰਨਾ ਵਿਸ਼ਵਾਸਘਾਤ ਕੀਤਾ ਬੰਦਿਆਂ ਨੇ। ਮੋਟਰਸਾਈਕਲ ਤੇ ਆਏ ਆ ਭਾਜੀ, ਆਪਣੇ ਦਫ਼ਤਰ ਤੋਂ ਬਾਹਰ ਆਏ, ਉਹਨਾਂ ਦੇ ਨਾਲ ਹੱਥ ਮਿਲਾਇਆ, ਹੱਥ ਮਿਲਾਉਣ ਤੋਂ ਬਾਅਦ ਉਹਨਾਂ ਦੇ ਉੱਤੇ ਗੋਲੀ ਚਲਾਈ ਸੱਜੇ ਪਾਸੇ। ਉਹ ਯਾਰ, ਜਾਂ ਤੁਸੀਂ ਉਸ ਬੰਦੇ ਨਾਲ ਹੱਥ ਹੀ ਮਿਲਾ ਲਿਆ ਤੇ ਹੱਥ ਮਿਲਾ ਕੇ ਪਹਿਲਾਂ ਉਹਨੂੰ ਦੋਸਤੀ ਕਰਦੇ ਆ, ਬਾਅਦ ਚ ਗੋਲੀ ਚਲਾਉਂਦੇ ਆ। ਉਹ ਯਾਰ, ਜੇ ਕਿਸੇ ਸ਼ੇਰ ਨੂੰ ਮਾਰਨਾ ਸੀ ਉਹਨੂੰ ਦੱਸ ਕੇ ਆਂਦੇ ਵੀ ਆਪਣਾ ਇੰਤਜ਼ਾਮ ਕਰ ਵੀ ਅਸੀਂ ਆ ਰਹੇ ਆ, ਪਰ ਉਹਨਾਂ ਨੇ ਉਸ ਬੰਦੇ ਨੂੰ ਪਿੱਠ ਪਿੱਛੇ ਬਹਿ ਕੇ ਗੋਲੀ ਮਾਰੀ ਆ।
ਠੀਕ ਹੈ। ਤੇ ਸਰ, ਜਿਹੜਾ ਹੁਣ ਪੰਜਾਬ ਦੇ ਵਿੱਚ ਦੀ, ਚਲੋ Hoshiarpur ਦੇ ਵਿੱਚ ਦੀ ਜਿਹੜਾ ਨਸ਼ੇ ਨੂੰ ਲੈ ਕੇ ਕਾਫੀ ਜਿਹੜਾ ਵਧਿਆ ਹੋਇਆ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਆ ਕਿ ਜਿਹੜੀ ਗੋਲੀ ਕਾਂਡ ਦਾ ਮਸਲਾ ਹੈ ਨਾ, ਆ ਥੋੜੇ ਦਿਨ ਹੋਏ ਸਾਡੇ ਮੈਨੂੰ ਵੀ ਆਪਣੇ ਇੱਥੇ ਪੁਲ ਤੇ ਘੇਰਿਆ ਸੀਗਾ।
ਜੀ।
ਉਹ ਤਾਂ ਚਲੋ ਮੇਰੀ ਕਿਸਮਤ ਚੰਗੀ ਸੀਗੀ ਕਿ ਮੈਂ ਸਬਜ਼ੀ ਮੰਡੀ 'ਚ ਵੜ ਗਿਆ, ਬਚਾਅ ਹੋ ਗਿਆ। ਉਹ ਤੋਂ ਬਾਅਦ ਕਿਸੇ ਬੰਦੇ ਨੇ ਮੇਰੀ ਦੁਕਾਨ ਤੇ ਵੀ ਦੋ ਚਾਰ ਜਣੇ ਆਏ ਆ ਤੇ ਉਹ ਵੀ ਲੱਭਦੇ ਸੀਗੇ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕੰਪਲੇਂਟ ਲਿਖਾਈ ਹੈ। ਸਾਡੇ ਜਨਰਲ ਸਕੱਤਰ ਪੰਜਾਬ, ਉਹਨਾਂ ਨੂੰ ਵੀ ਧਮਕੀ ਦਿੱਤੀ ਗਈ ਆ ਕਿ ਤੁਸੀਂ ਜਿਹੜਾ ਆ ਵੀ ਅਸੀਂ ਇਹਦਾ ਕੰਮ ਕੱਢਣਾ ਆ। ਤੇ ਅਸੀਂ ਸਾਡੇ ਇੱਥੇ Hoshiarpur ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਔਰ ਐਸਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਆਏ ਆ, ਤੇ ਪਰ ਹਲੇ ਤੱਕ ਉਹਨਾਂ ਤੇ ਵੀ ਸਾਡੇ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਲੱਗਦਾ ਅਗਲਾ ਨਿਸ਼ਾਨਾ ਸ਼ਾਇਦ ਅਸੀਂ ਵੀ ਹੋਈਏ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।